ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੀ ਖੇਤੀਬਾੜੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਸਮੇਂ-ਸਮੇਂ ਤੇ ਨਵੀਆਂ-ਨਵੀਆਂ ਸਕੀਮਾਂ ਲਿਆਂਦੀਆਂ ਜਾਂਦੀਆਂ ਨੇ ਅਤੇ ਇਹਨਾਂ ਸਕੀਮਾਂ ਦੀ ਜਾਣਕਾਰੀ ਸਮੇਂ-ਸਮੇਂ ਸਿਰ ਪੰਜਾਬ ਸਰਕਾਰ ਕਿਸਾਨਾਂ ਨੂੰ ਦਿੰਦੀ ਰਹਿੰਦੀ ਹੈ, ਜਿਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਜ਼ਿਲ੍ਹਾ ਪਟਿਆਲਾ ਦੇ ਪਿੰਡ ਰੌਣੀ ਵਿਖੇ ਇੱਕ ਕਿਸਾਨ ਮੇਲਾ ਲਗਾਇਆ ਗਿਆ। ਜ਼ਿਕਰਯੋਗ ਹੈ ਕਿ ਇਸ ਕਿਸਾਨ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਬਲਬੀਰ ਸਿੰਘ ਸਿੱਧੂ, ਜੋ ਕਿ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਡਾਕਟਰ ਬਲਬੀਰ ਸਿੰਘ ਸਿੱਧੂ ਦੇ ਵੱਲੋਂ ਪਹੁੰਚੀਆਂ ਐਗਰੋ ਇੰਡਸਟਰੀਅਲ ਕੰਪਨੀਆਂ ਦੀ ਵੀ ਬਹੁਤ ਜ਼ਿਆਦਾ ਸ਼ਲਾਘਾ ਕੀਤੀ ਗਈ ਅਤੇ ਜਿਨ੍ਹਾਂ ਕੰਪਨੀਆਂ ਦੇ ਵੱਲੋਂ ਕਿਸਾਨੀ ਖੇਤਰ ਦੇ ਵਿੱਚ ਨਵੀਆਂ ਮੱਲਾਂ ਮਾਰੀਆਂ ਗਈਆਂ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੇਲੇ ਦਾ ਉਦਘਾਟਨ ਕਰਦਿਆਂ ਡਾਕਟਰ ਬਲਬੀਰ ਸਿੰਘ ਸਿੱਧੂ ਨੇ ਦੱਸਿਆ ਕਿ ਪੰਜਾਬ ਸਰਕਾਰ ਪੰਜਾਬ ਦੀ ਖੇਤੀਬਾੜੀ ਅਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰ ਰਹੀ ਹੈ।
ਜੀ, ਪਿਛਲੇ ਤੀਹ ਸਾਲ ਦੇ ਵਿੱਚ ਅਕਾਲੀ ਬੀਜੇਪੀ ਔਰ ਜਿਹੜੇ ਤੀਹ ਸਾਲ ਹੈ ਉਹ ਪੰਦਰਾਂ ਸਾਲ ਉਹ ਪੰਦਰਾਂ ਸਾਲ ਉਹ ਇੱਦਾਂ ਹੀ ਸੀਗਾ ਨਾ ਜੀ। ਉਹਦੇ ਵਿੱਚ ਉਹਨਾਂ ਨੂੰ ਪੁੱਛੋ ਵੀ ਕੀ ਇਹ ਘਾਟ ਹੁਣ ਹੋਈ ਹੈ। ਅਸੀਂ ਤਾਂ ਨਵੇਂ ਰੱਖਿਆ, ਅਸੀਂ ਤਾਂ ਦੋ ਸੌ ਇਕਹੱਤਰ ਸਪੈਸ਼ਲਿਸਟ ਰੱਖਿਆ, ਹੋਰ ਨਵੇਂ ਡਾਕਟਰਾਂ ਦੀ ਭਰਤੀ ਚੱਲ ਰਹੀ ਹੈ, ਮਤਲਬ ਫਾਰਮਾਸਿਸਟ ਰੱਖਿਆ, ਨਰਸਾਂ ਰੱਖੀਆਂ। ਅਸੀਂ ਲਗਾਤਾਰ ਸਟਾਫ ਦੀ ਭਰਤੀ ਕਰ ਰਹੇ ਹਾਂ, ਕੱਚਿਆਂ ਨੂੰ ਪੱਕੇ ਕਰ ਰਹੇ ਹਾਂ।
ਠੀਕ ਹੈ ਜੀ।
ਅਸੀਂ ਹੁਣ ਜਿੰਨਾ ਮਤਲਬ ਜਿੰਨਾ ਜਲਦੀ ਤੋਂ ਜਲਦੀ ਹੋ ਸਕਦਾ ਅਸੀਂ ਉਹ ਕਰ ਰਹੇ ਹਾਂ, ਲੇਕਿਨ ਇਹ ਸਾਨੂੰ ਵਿਰਾਸਤ ਵਿੱਚ ਮਿਲਿਆ ਜਿਹੜਾ ਜਿਹੜਾ ਹੁਣ ਅਸੀਂ ਪਹਿਲਾਂ ਜਦੋਂ ਕੀਤੇ ਅਸੀਂ ਚਾਰ ਸੌ ਪਝੱਤਰ ਕਰਨੇ ਸੀ, ਇਕਹੱਤਰ ਜਿਹੜੇ ਸੀਗੇ ਉਹ ਅਨਸੇਫ ਬਿਲਡਿੰਗ ਸੀਗੀਆਂ, ਉਹ ਡਾਕਟਰਾਂ ਦੇ ਬਹਿਣ ਵਾਲੀਆਂ ਸੀਗੀਆਂ ਨਹੀਂ, ਜਾਂ ਉਹ 'ਚ ਮੇਜਰ ਰਿਪੇਅਰ ਚਾਹੀਦੀ ਸੀ। ਇਸ ਕਰਕੇ ਅਸੀਂ ਅਪਗ੍ਰੇਡ ਨਹੀਂ, ਉਹਨਾਂ ਦੇ ਵਿੱਚੋਂ ਹੁਣ ਅੱਠ ਫੇਰ ਰਹਿ ਗਏ ਆ ਜਿਹੜੇ ਰਿਪੇਅਰ ਹੋ ਹੀ ਨਹੀਂ ਸਕਦੇ।
ਜੀ। ਟੈਸਟਿੰਗ ਨਹੀਂ ਹੋ ਰਹੀ ਸਰ ਉੱਥੇ?
ਹਾਂਜੀ, ਦੇਖੋ, ਜਦੋਂ ਕੋਈ ਆਪਾਂ ਨਵਾਂ ਕੰਮ ਕਰਦੇ ਹਾਂ, ਟੈਸਟਿੰਗ ਹੋ ਰਹੀ ਆ, ਜਿੰਨੀ ਹੋਣੀ ਚਾਹੀਦੀ ਹੈ, ਸ਼ਾਇਦ ਉਹਦੇ ਥੋੜ੍ਹੀ ਜਿਹੀ ਕਮੀ ਹੈ।
ਟੈਸਟਿੰਗ ਨਹੀਂ ਹੋ ਰਹੀ, ਟੈਸਟਿੰਗ ਦਾ ਹਾਲੇ।
ਸਾਡਾ ਟੈਂਡਰ ਹੋ ਚੁੱਕਿਆ ਆਲਰੇਡੀ, ਉਹ ਅਪ੍ਰੈਲ ਦੇ ਮਹੀਨੇ ਦੇ ਵਿੱਚ ਸਾਰੀਆਂ ਕਮੀਆਂ ਪੂਰੀਆਂ ਹੋ ਜਾਣਗੀਆਂ।
ਜੀ, ਓਕੇ,
ਐਮਰਜੈਂਸੀ ਸਰਵਿਸਿਜ਼ ਦੇ ਵਿੱਚ ਵੀ ਚੁਸਤ ਦਰੁਸਤ ਕਰ ਰਹੇ ਹਾਂ, ਇਹ ਸਾਰਾ ਕੁਝ ਕਰ ਸਕਦੇ ਹਾਂ। ਜਿਨ੍ਹਾਂ ਨੇ ਜਿਨ੍ਹਾਂ ਨੇ ਪਿਛਲੇ ਤੀਹ, ਪੈਂਤੀ, ਚਾਲੀ ਸਾਲ 'ਚ ਨਹੀਂ ਕੀਤਾ, ਉਹ ਸਾਨੂੰ ਇੰਨੇ ਮਹੀਨੇ ਦੇਣ ਨੂੰ ਤਿਆਰ ਨਹੀਂ ਹੈ। ਸਾਨੂੰ ਇੰਨੇ ਮਹੀਨੇ ਦੇ ਦਿਓ ਜਿੰਨੇ ਉਹਨਾਂ ਦੇ ਸਾਲ ਸੀਗੇ, ਮਸਲਾ ਹੱਲ ਕਰ ਦਾਂਗੇ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
Live Tej channel ਦੇ ਲਈ ਜਗਜੀਤ ਸਿੰਘ ਸੱਗੂ ਦੀ ਵਿਸ਼ੇਸ਼ ਰਿਪੋਰਟ।